ਅਬ ਕੀ ਬਾਰ ਭਾਜਪਾ 400 ਤੋਂ ਪਾਰ। ਨਹੀਂ ਨਹੀਂ ਦੋਸਤੋ, ਤੁਸੀਂ ਗਲਤ ਸੁਣਿਆ। ਅਬ ਕੀ ਬਾਰ ਭਾਜਪਾ ਸੱਤਾ ਤੋਂ ਬਾਹਰ। ਪਿਛਲੇ 10 ਸਾਲ ਤੋਂ ਕੇਂਦਰ ਦੀ ਰਾਜਨੀਤੀ ਤੇ ਹਾਵੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਕਹਾਉਣ ਵਾਲੀ ਭਾਰਤੀ ਜਨਤਾ ਪਾਰਟੀ ਇਸ ਵਕਤ ਪੂਰੇ ਮੁਲਕ ਵਿੱਚ 435 ਸੀਟਾਂ ਤੇ ਲੋਕ ਸਭਾ ਦੀਆਂ ਚੋਣਾਂ ਲੜ ਰਹੀ ਹੈ, ਪਰ ਉਹਦੇ ਵਿੱਚੋਂ 116 ਉਮੀਦਵਾਰ ਉਹ ਆ ਜਿਹੜੇ ਦੂਸਰੀਆਂ ਪਾਰਟੀਆਂ ਵਿੱਚੋਂ ਉਧਾਰੇ ਲਏ ਹੋਏ ਆ, ਮਤਲਬ ਦੂਸਰੀਆਂ ਪਾਰਟੀਆਂ ਦਾ ਕਚਰਾ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਚੋਣ ਲੜ ਰਿਹਾ। ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਨੂੰ ਪੂਰੀਆਂ ਥਾਵਾਂ ਤੇ ਚੋਣ ਲੜਨ ਲਈ ਉਮੀਦਵਾਰ ਵੀ ਉਪਲਬਧ ਨਹੀਂ ਹੋ ਰਹੇ। ਉਹ ਕਦੇ ਕਿਸੇ ਪਾਰਟੀ ਨੂੰ ਈਡੀ ਦਾ ਡਰ ਦਿਖਾ ਕੇ ਉੱਧਰੋਂ ਉਮੀਦਵਾਰ ਨੂੰ ਹਾਇਰ ਕਰਦੀ ਹੈ, ਕਦੇ ਕਿਤੇ, ਜਾਂ ਫਿਰ ਦੂਸਰੀਆਂ ਪਾਰਟੀਆਂ ਦੇ ਕੱਢੇ ਵੱਢੇ ਹੋਏ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਚੋਣ ਲੜਾਉਂਦੀ ਹੈ। ਇਹ ਹਾਲ ਹੈ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਦਾ ਦਮ ਭਰਨ ਵਾਲੀ ਭਾਰਤੀ ਜਨਤਾ ਪਾਰਟੀ ਦਾ। ਔਰ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਮੰਤਰੀ, ਮੈਂ ਇਸ ਕਰਕੇ ਉਹਨੂੰ ਭਾਰਤ ਦਾ ਪ੍ਰਧਾਨ ਮੰਤਰੀ ਨਹੀਂ ਕਹਿੰਦਾ ਕਿਉਂਕਿ ਉਹ ਸਿਰਫ BJP ਦੀ ਗੱਲ ਕਰਦਾ। ਪ੍ਰਧਾਨ ਮੰਤਰੀ ਤਾਂ ਪੂਰੇ ਮੁਲਕ ਦਾ ਹੁੰਦਾ, ਪਰ ਤੁਸੀਂ ਉਹਦੀ ਸਟੇਟਮੈਂਟ ਦੇਖੋ, ਉਹ BJP ਦੀ ਗੱਲ ਕਰਦਾ ਜਾਂ ਫਿਰ ਹਿੰਦੂ ਵਰਸਸ ਮੁਸਲਮਾਨ, ਮਤਲਬ ਦੂਸਰੀਆਂ ਜਾਤੀਆਂ ਨੂੰ ਕਿੱਦਾਂ ਭੜਕਾ ਕੇ ਕਿਹੜੀ ਪਾਰਟੀ ਦਾ ਵੋਟ ਹਾਇਰ ਕਰਨਾ। ਦੋਸਤੋ, ਇਹ ਕੋਈ ਵਧੀਆ ਰੁਝਾਨ ਨਹੀਂ ਹੈਗਾ। ਪ੍ਰਧਾਨ ਮੰਤਰੀ ਪੂਰੇ ਮੁਲਕ ਦਾ ਹੁੰਦਾ, ਉਹ ਗਰੀਬ ਤੋਂ ਲੈ ਕੇ ਅਮੀਰ ਤੱਕ ਦਾ ਉਸ ਪ੍ਰਧਾਨ ਮੰਤਰੀ ਤੇ ਹੱਕ ਹੁੰਦਾ। ਪਰ ਇੱਥੇ ਤਾਂ ਵਿਚਾਰੇ ਗਰੀਬਾਂ ਦੀ ਸਾਹਾਂ ਦੀ ਲੜੀ ਟੁੱਟ ਗਈ, ਗਰੀਬ ਹੋਰ ਗਰੀਬ ਹੋ ਗਿਆ, ਗਰੀਬ ਅਪਾਹਜ ਹੋ ਗਿਆ, ਗਰੀਬ ਨੂੰ ਦੋ ਵਕਤ ਦੀ ਰੋਟੀ ਨਸੀਬ ਹੋਣੀ ਵੀ ਔਖੀ ਹੋ ਗਈ। ਇਹ ਸੋਚਦੀ ਆ ਵੀ ਸ਼ਾਇਦ 5 ਕਿਲੋ ਇੱਕ ਬੰਦੇ ਦਾ ਰਾਸ਼ਨ ਦੇ ਕੇ ਅਸੀਂ ਕਿਸੇ ਬੰਦੇ ਦਾ ਸਹਾਰਾ ਬਣ ਜਾਵਾਂਗੇ।
ਇੱਦਾਂ ਨਹੀਂ। ਕਦੇ ਪ੍ਰਧਾਨ ਮੰਤਰੀ ਦਾਅਵਾ ਕਰਦਾ ਕਿ 22 ਕਰੋੜ ਲੋਕਾਂ ਨੂੰ ਮੈਂ ਅਮੀਰ ਬਣਾਤਾ। ਜੇ 22 ਕਰੋੜ ਲੋਕਾਂ ਨੂੰ ਅਮੀਰ ਬਣਾਤਾ ਤੇ 80 ਕਰੋੜ ਲੋਕਾਂ ਨੂੰ ਅਨਾਜ ਕਿਉਂ ਦੇ ਰਹੇ ਮੁਫਤ ਵਿੱਚ? ਅਡਾਨੀਆਂ ਅੰਬਾਨੀਆਂ ਨੂੰ ਹਰ ਸਹੂਲਤ ਕਿਉਂ ਉਪਲਬਧ ਕਰਵਾ ਰਹੇ ਹੋ? ਸਾਰਾ ਕੁਝ ਮੁਲਕ ਦਾ ਉਹਨਾਂ ਨੇ ਹੀ ਕਿਉਂ ਵੇਚ ਦਿੱਤਾ? ਦੋਸਤੋ, ਹਾਲਾਤ ਬੜੇ ਖਤਰਨਾਕ ਹੈ, ਪਰ ਦੁਨੀਆ 'ਚ ਜਾ ਕੇ ਜਦੋਂ ਅਸੀਂ ਲੋਕਾਂ 'ਚ ਜਾ ਕੇ ਹੁਣ ਦੁਨੀਆ ਦੇ ਚਿਹਰੇ ਪੜ੍ਹਦੇ ਹਾਂ ਤਾਂ ਉਹਨਾਂ ਚਿਹਰਿਆਂ ਦੇ ਪਿੱਛੇ ਛੁਪੀ ਹੋਈ ਇੱਕ ਘਬਰਾਹਟ, ਇੱਕ ਦਰਦ ਇਹ ਦੱਸ ਰਿਹਾ ਕਿ 4 ਜੂਨ ਤੋਂ ਬਾਅਦ ਮੋਦੀ ਸੈਂਟਰ ਦੀ ਰਾਜਨੀਤੀ 'ਚ ਨਹੀਂ ਆਉਣ ਵਾਲੇ, ਕਿਉਂਕਿ ਤੁਸੀਂ ਸਾਰਿਆਂ ਨੂੰ ਈਡੀ ਨਾਲ ਡਰਾ ਸਕਦੇ ਆ, ਸਾਰਿਆਂ ਨੂੰ ਤੁਸੀਂ ਸੀਬੀਆਈ ਦਾ, ਈਡੀ ਦਾ ਡਰ ਦਿਖਾ ਕੇ ਆਪਣੇ ਵਿੱਚ ਸ਼ਾਮਲ ਨਹੀਂ ਕਰ ਸਕਦੇ, ਆਪਣੇ ਪਿੱਛੇ ਲਾ ਨਹੀਂ ਸਕਦੇ, ਆਪਣਾ ਏਜੰਡਾ ਨਹੀਂ ਮਨਵਾ ਸਕਦੇ। ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਵਿੱਚ ਮਰਦਾਨਗੀ ਹੁੰਦੀ, ਜਿਨ੍ਹਾਂ ਦੀ ਜ਼ਮੀਰ ਹਜੇ ਮਰੀ ਨਹੀਂ ਹੈਗੀ, ਔਰ ਸਾਰੇ ਬੰਦੇ ਝੂਠ ਬੋਲਣ ਵਾਲੇ ਵੀ ਨਹੀਂ ਹੁੰਦੇ। ਬਹੁਤ ਲੋਕ ਹੁੰਦੇ ਜਿਹੜੇ ਸੱਚ 'ਤੇ ਪਹਿਰਾ ਦੇਣ ਵਾਲੇ ਹੁੰਦੇ ਆ। ਜੇ ਸੱਚ 'ਤੇ ਪਹਿਰਾ ਨਾ ਦਿੱਤਾ ਗਿਆ ਹੁੰਦਾ ਤਾਂ ਸ਼ਾਇਦ ਅੱਜ ਸਾਡਾ ਮੁਲਕ ਨਾ ਖੜ੍ਹਾ ਹੁੰਦਾ, ਅਸੀਂ ਨਾ ਖੜ੍ਹੇ ਹੁੰਦੇ। ਗਰੀਬ ਬੰਦਾ ਹਮੇਸ਼ਾ ਨਹੀਂ ਮਾਰ ਖਾਂਦਾ, ਬਹੁਤੀ ਵਾਰ ਉਹ ਅਨਿਆਂ ਦੇ ਖਿਲਾਫ ਜਾਗਦੀ ਜ਼ਮੀਰ ਲੈ ਕੇ ਅਡੋਲ ਹੋ ਕੇ ਖੜ੍ਹ ਵੀ ਜਾਂਦਾ। ਸਾਡਾ ਪ੍ਰਧਾਨ ਮੰਤਰੀ ਜਿਹਨੇ ਪਿਛਲੇ 10 ਸਾਲ ਤੋਂ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ, ਪੱਤਰਕਾਰਾਂ ਨੂੰ ਸੰਬੋਧਨ ਕੀਤਾ ਹੀ ਨਹੀਂ, ਪਰ ਪਿਛਲੇ 10 ਦਿਨਾਂ 'ਚ 20 ਇੰਟਰਵਿਊਆਂ ਚੈਨਲਾਂ 'ਤੇ ਚੱਲ ਰਹੀਆਂ। ਮੋਦੀ ਸਾਹਿਬ ਭਾਸ਼ਣ ਦੇ ਰਹੇ ਅਤੇ ਪਿੱਛੇ ਜਾ ਕੇ ਕਠਪੁਤਲੀ ਬਣ ਕੇ ਪੱਤਰਕਾਰ ਸਵਾਲ ਕਰੀ ਜਾਂਦੀ ਹੈ ਡਰਦੀ ਡਰਦੀ। ਜਿੱਦਾਂ ਕਈ ਵਾਰੀ ਕੋਈ ਘਬਰਾਹਟ ਦੀ ਸਥਿਤੀ ਹੁੰਦੀ ਨਾ ਵੀ ਕਿਤੇ ਐਡਾ ਵੱਡਾ ਬੰਦਾ ਆ, ਕਿਤੇ ਦਬਕਾ ਨਾ ਮਾਰ ਦੇਵੇ ਜਾਂ ਇਹਦੇ ਲਾਗੇ ਚਲੇ ਜਾਈਏ ਤਾਂ ਪਤਾ ਨਹੀਂ ਸ਼ਾਇਦ ਕੀ ਹੋ ਜੂ। ਅਤੇ ਗੋਦੀ ਮੀਡੀਆ ਦੇ ਤੁਸੀਂ ਜਿਹੜੀ ਮਨੋਦਸ਼ਾ ਤੁਸੀਂ ਦੇਖ ਸਕਦੇ ਹੋ। ਔਰ ਯਾਦ ਰੱਖਿਓ, ਗੋਦੀ ਮੀਡੀਆ ਦਾ ਹੀ ਬਹੁਤ ਵੱਡਾ ਹੱਥ ਰਹੂਗਾ ਮੋਦੀ ਦਾ ਬੇੜਾ ਡੋਬਣ ਲਈ। ਲੋਕਾਂ ਨੇ ਟੀਵੀ ਬੰਦ ਕਰਕੇ ਘਰਾਂ 'ਚ ਰੱਖ ਦਿੱਤੇ ਆ, ਟੀਵੀ ਦੇਖਣੇ ਛੱਡ ਦਿੱਤੇ ਆ।
ਇੱਦਾਂ ਲੱਗਦਾ ਵੀ ਲੋਕਾਂ ਦਾ ਟੀਵੀ ਤੋਂ ਭਰੋਸਾ ਹੀ ਉੱਠ ਗਿਆ। ਇੱਕ ਮੇਰੇ ਜਾਣਕਾਰ ਨੇ ਆਪਣਾ ਦਰਦ ਸਾਂਝਾ ਸ਼ੁਰੂ ਕੀਤਾ ਕਿ ਜਦ ਕਿਤੇ ਮੋਦੀ ਤਸਵੀਰ ਆਉਂਦੀ ਹੈ ਤਾਂ ਮੈਂ ਕਾਰਟੂਨ ਦੇਖਣੇ ਸ਼ੁਰੂ ਕਰ ਦਿੰਦਾ ਬੱਚਿਆਂ ਵਾਲੇ। ਸੋ ਇਸ ਕਰਕੇ ਬਹੁਤ ਕੁਛ ਗਲਤ ਹੋ ਰਿਹਾ। ਅਬ ਕੀ ਬਾਰ ਭਾਜਪਾ ਸੱਤਾ ਤੋਂ ਬਾਹਰ ਮੈਂ ਇਸ ਕਰਕੇ ਕਹਿ ਰਿਹਾ ਕਿ ਜੇ ਆਪਾਂ ਜੰਮੂ ਕਸ਼ਮੀਰ ਤੋਂ ਗੱਲ ਸ਼ੁਰੂ ਕਰੀਏ ਤਾਂ ਪਰਿਸਥਿਤੀਆਂ ਉੱਥੇ ਵੀ ਕੋਈ ਬਹੁਤੀਆਂ ਚੰਗੀਆਂ ਨਹੀਂ BJP ਦੇ ਹੱਕ ਵਿੱਚ। ਜੇ ਜੰਮੂ ਕਸ਼ਮੀਰ ਵਿੱਚ ਸ਼ਾਂਤੀ ਪਰਤ ਆਈ ਸੀ ਤੇ ਫਿਰ ਕਦੋਂ ਦੀਆਂ ਚੋਣਾਂ ਕਰਵਾ ਦੇਣੀ ਚਾਹੀਦੀ ਸੀ ਵਿਧਾਨ ਸਭਾ ਦੀਆਂ? ਉੱਥੇ ਕੋਈ ਲੋਕਾਂ ਦੀ ਚੁਣੀ ਹੋਈ ਸਰਕਾਰ ਆਉਂਦੀ, ਲੋਕਾਂ ਦਾ ਦੁੱਖ ਦਰਦ ਸਮਝਦੀ, ਲੋਕਾਂ ਦੇ ਮਸਲੇ ਉਹਨਾਂ ਦਾ ਹੱਲ ਕਰਦੀ। ਉਹ ਵੱਖਰੀ ਗੱਲ ਹੈ ਕਿ ਸੁਪਰੀਮ ਕੋਰਟ ਨੇ ਡੈਡਲਾਈਨ ਸ਼ਾਇਦ ਅਕਤੂਬਰ ਨਵੰਬਰ ਤੱਕ ਚੋਣਾਂ ਕਰਾਉਣ ਦੀ ਦਿੱਤੀ ਹੈ, ਪਰ ਉਹ ਤਾਂ ਕੋਰਟ ਦਾ ਮਸਲਾ ਨਾ, ਸਰਕਾਰ ਦਾ ਕੀ ਪਤਾ ਕੱਲ੍ਹ ਕੀ ਹਲਫਨਾਮਾ ਲਿਖ ਕੇ ਦੇ ਦੇਵੇ ਕਿ ਚੋਣਾਂ ਰੱਦ ਕਰਵਾਈਆਂ ਜਾਣ, ਪੋਸਟਪੋਨ ਕੀਤੀਆਂ ਜਾਣ, ਕਿਉਂਕਿ ਸਰਕਾਰਾਂ ਕੋਲ ਬਹੁਤ ਹਥਿਆਰ ਹੁੰਦੇ, ਬਹੁਤ ਬਹਾਨੇ ਹੁੰਦੇ ਆ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ 13 ਸੀਟਾਂ 'ਤੇ ਇੱਕ ਦੋ ਸੀਟਾਂ ਨੂੰ ਛੱਡ ਕੇ ਭਾਜਪਾ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਤੈਅ ਆ। ਜਿਨ੍ਹਾਂ ਨੂੰ ਪ੍ਰਚਾਰ ਨਹੀਂ ਕਰਨ ਦਿੱਤਾ ਜਾਂਦਾ ਪਿੰਡਾਂ ਵਿੱਚ, ਜਿਨ੍ਹਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦਿੱਤਾ ਜਾਂਦਾ, ਤੇ ਕੀ ਉਹ ਜਿੱਤ ਦੇ ਨਿਸ਼ਾਨ ਸਾਹਿਬ ਚਲਾਉਣਗੇ? 700 ਕਿਸਾਨ ਮਰ ਗਿਆ, ਸ਼ਹੀਦ ਹੋ ਗਿਆ, ਤੁਸੀਂ ਉਹਨਾਂ ਬਾਰੇ ਕੀ ਸੋਚਿਆ? ਉਹਨਾਂ ਨੂੰ ਇਨਸਾਫ ਮਿਲ ਗਿਆ? ਕੀ ਪੰਜਾਬ ਵਿੱਚ ਚਿੱਟਾ ਬੰਦ ਕਰਨ ਦੀ ਜਾਂ ਨਸ਼ਾ ਬੰਦ ਕਰਨ ਦੀ ਇਕੱਲੀ ਸਟੇਟ ਦੀ ਜ਼ਿੰਮੇਵਾਰੀ ਥੋੜ੍ਹਾ ਹੈ? ਬਾਰਡਰ ਏਰੀਆ 50 ਕਿਲੋਮੀਟਰ ਸੈਂਟਰ ਦੀ ਪੈਰਾਮਿਲਟਰੀ ਫੋਰਸ BSF ਦੇ ਅੰਡਰ ਵੀ ਹੈ ਨਾ। ਜੇ ਪੰਜਾਬ ਸਰਕਾਰ ਨਾਕਾਮ ਆ ਤਾਂ BSF ਕਰ ਲਵੇ, ਉਹਦੀ ਜਵਾਬਦੇਹੀ ਤਾਂ ਸੈਂਟਰ ਦੇ ਗ੍ਰਹਿ ਮੰਤਰੀ ਦੇ ਅੰਦਰ ਆ ਨਾ, ਕਿਉਂਕਿ BSP ਸਿੱਧੀ ਰਿਪੋਰਟ, ਜਿਹੜੀ BSF ਹੈ ਸਿੱਧੀ ਰਿਪੋਰਟ ਉਹ ਗ੍ਰਹਿ ਮੰਤਰੀ ਨੂੰ ਕਰਦੀ ਹੈ। ਗੱਲ ਪੰਜਾਬ ਦੀ ਨਹੀਂ ਵਿਗੜੀ, ਪੰਜਾਬ ਤੋਂ ਬਾਅਦ ਹਰਿਆਣਾ ਦੀ ਵਿਗੜ ਗਈ। ਹਰਿਆਣਾ ਦੀਆਂ ਸੀਟਾਂ 'ਤੇ ਵੀ ਅੱਧੋਂ ਜ਼ਿਆਦਾ ਸੀਟਾਂ ਜਿਹੜੀ ਕਾਂਗਰਸ ਜਿੱਤ ਰਹੀ ਹੈ। ਇਹ ਮੇਰੇ ਆਪਣੇ ਸਰਵੇ ਹੈ ਜਿਹੜੇ ਮੈਂ ਪਿਛਲੇ ਦਿਨੀ ਹਰਿਆਣਾ ਘੁੰਮ ਕੇ ਦੇਖਿਆ। ਔਰ ਅਕਤੂਬਰ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ, ਕਾਂਗਰਸ ਦੀ ਸਰਕਾਰ ਦੀ ਵਾਪਸੀ ਉੱਥੇ ਸੰਭਵ ਆ।
ਕਾਂਗਰਸ ਹੀ ਆਪਣੀ ਸਰਕਾਰ ਬਣਾਊਗੀ। ਉਹਦੇ ਕੀ ਲੌਜਿਕ ਆ? ਤੇ ਸੈਣੀ ਸਾਹਿਬ ਲੋਕ ਸਭਾ ਦੀ ਚੋਣਾਂ ਤੋਂ ਬਾਅਦ ਚੱਲਦੇ ਬਣਨਗੇ। ਪਹਿਲੇ ਜਿੱਦਾਂ ਖੱਟਰ ਨੂੰ ਦੜਾ ਦਿੱਤਾ ਗਿਆ, ਇਸੇ ਤਰ੍ਹਾਂ ਸੈਣੀ ਸਾਹਿਬ ਵੀ ਚਲੇ ਜਾਣਗੇ। ਰਾਜਸਥਾਨ 'ਚ ਵਸੁੰਧਰਾ ਨੂੰ ਟਿਕਾਣੇ ਲਾ ਦਿੱਤਾ ਗਿਆ ਤੇ ਮੱਧ ਪ੍ਰਦੇਸ਼ ਵਿੱਚ ਉਹ ਜਿਹੜਾ ਮੁੱਖ ਮੰਤਰੀ ਮਾਮਾ ਕਹਾਉਂਦਾ ਸੀ, ਉਹ ਲੋਕਾਂ 'ਚ ਕਿੱਦਾਂ ਤਰਲੇ ਕੱਢਦਾ ਰਿਹਾ ਵਿਧਾਨ ਸਭਾ ਚੋਣ ਤੋਂ ਪਹਿਲਾਂ, ਮੈਨੂੰ ਮੁੱਖ ਮੰਤਰੀ ਬਣਨਾ ਚਾਹੀਦਾ ਕਿ ਨਹੀਂ ਬਣਨਾ ਚਾਹੀਦਾ। ਤੇ ਬਾਅਦ ਵਿੱਚ ਉਹਨੂੰ ਮਸੀਂ ਮਨਾਇਆ ਨੱਡਾ ਸਾਹਿਬ ਨੇ, ਕਹਿੰਦੇ ਤੈਨੂੰ ਕੋਈ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਜਾਊਗੀ, ਤੇ ਵੱਡੀ ਜ਼ਿੰਮੇਵਾਰੀ ਉਹਨੂੰ ਦਿੱਤੀ ਆ ਵੀ ਹੁਣ ਤੂੰ MP ਦੀ ਚੋਣ ਲੜੀ ਚੱਲ। ਜਿੱਤ ਗਿਆ ਤਾਂ ਸਿਹਰਾ ਮੋਦੀ ਸਾਹਿਬ ਨੂੰ ਤੇ ਹਾਰ ਗਿਆ ਤਾਂ ਠੀਕਰਾ ਮੁੱਖ ਮੰਤਰੀ ਸਾਬਕਾ ਦੇ ਸਿਰ ਤੇ ਜਾਂ ਫਿਰ ਜਿਹੜਾ ਹੁਣ ਬਣਾਇਆ ਉਹਦੇ ਸਿਰ। ਹਰਿਆਣੇ ਤੋਂ ਬਾਅਦ ਦਿੱਲੀ ਦੀ ਗੱਲ ਕਰਦੇ ਹਾਂ। ਦਿੱਲੀ ਵਿੱਚ 2-3 ਸੀਟਾਂ ਆਮ ਆਦਮੀ ਪਾਰਟੀ ਜਿੱਤ ਸਕਦੀ ਹੈ, ਇੱਕ ਅੱਧੀ ਸੀਟ ਤੇ ਕਾਂਗਰਸ ਵੀ ਜਿੱਤ ਸਕਦੀ ਹੈ, ਜਿਵੇਂ ਕਨ੍ਹਈਆ ਕੁਮਾਰ। ਪੇਚ ਯੂਪੀ ਵਿੱਚ ਵੀ ਜ਼ਬਰਦਸਤ ਫਸ ਗਿਆ 40-45 ਸੀਟਾਂ ਤੇ, ਜਿਹੜੇ ਜਿੱਤ ਹਾਰ ਦਾ ਮਾਰਜਨ ਉਹ 5-10 ਹਜ਼ਾਰ ਦਾ ਰਹਿ ਗਿਆ। ਵੋਟ ਕਿਸ ਕਰਵਟ ਬੈਠੇਗਾ, ਇਹ ਦੇਖਣ ਵਾਲੀ ਗੱਲ ਹੈ। ਬਸਪਾ ਦੀ ਵੋਟ ਜਿਹੜੀ ਪਿਛਲੀ ਵਾਰ 7-8% BJP ਵੱਲ ਖਿਸਕ ਗਈ ਸੀ, ਉਹਦੇ ਵਿੱਚੋਂ ਕਿੰਨੇ ਪਰਸੈਂਟੇਜ ਵਾਪਸ ਆਉਂਦੀ ਆ, ਇਹ ਵੀ ਦੇਖਣ ਵਾਲਾ ਇੱਕ ਜ਼ਬਰਦਸਤ ਪਹਿਲੂ ਹੋਊਗਾ। ਔਰ ਖਾਸ ਕਰਕੇ ਹੁਣ ਤੱਕ ਜਿਹੜੀਆਂ ਚੋਣਾਂ ਹੋਈਆਂ, ਜਿੱਥੇ ਜਿੱਥੇ ਮੁਸਲਿਮ ਬਹੁ ਗਿਣਤੀ ਆ, ਉੱਥੇ ਸਭ ਤੋਂ ਵੱਧ VOTING ਹੋਈ ਆ ਇੱਕ ਸਰਵੇ ਦੇ ਮੁਤਾਬਕ। ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਮੁਸਲਮਾਨ ਹੁਣ BJP ਨੂੰ ਵੋਟਾਂ ਪਾ ਕੇ ਜਿਤਾਉਣਗੇ ਕਿ ਤਾਂ ਕਿ ਤੀਜੀ ਵਾਰ ਮੋਦੀ ਸਾਹਿਬ ਫਿਰ ਸੈਂਟਰ 'ਚ ਝੰਡਾ ਲਹਿਰਾਉਣ? ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ ਕਿ ਪ੍ਰਸਥਿਤੀਆਂ ਮੁਲਕ ਦੀਆਂ ਕਿੱਧਰ ਨੂੰ ਚਲ ਗਈਆਂ। ਬਿਹਾਰ ਦੀ ਗੱਲ ਕਰੀਏ ਤਾਂ ਚਿਰਾਗ ਪਾਸਵਾਨ ਦੀਆਂ 5 ਹਿੱਸੇ ਦੀਆਂ ਆਈਆਂ ਸੀਟਾਂ ਨਿਤਿਸ਼ ਕੁਮਾਰ ਹਰਾਉਣਾ ਚਾਹੁੰਦਾ, ਇਸ ਕਰਕੇ ਕਿ ਪਿਛਲੀ ਵਾਰੀ 70 ਉਮੀਦਵਾਰ ਉਹਨੇ ਆਜ਼ਾਦ ਉਹਦੇ ਖਿਲਾਫ ਖੜ੍ਹੇ ਕੀਤੇ ਸੀ ਆਪਣੀ ਪਾਰਟੀ ਵੱਲੋਂ, ਲੋਕ ਜਨ ਸ਼ਕਤੀ ਪਾਰਟੀ ਵੱਲੋਂ, ਤੇ ਨਿਤਿਸ਼ ਕੁਮਾਰ ਦਾ ਬੇੜਾ ਬਹਿ ਗਿਆ। ਪਰ ਉਹਦੇ ਬਾਵਜੂਦ ਵੀ ਲਾਲੂ ਦੇ ਮੁੰਡੇ ਤੇਜਸਵੀ ਨੇ ਆਪਣਾ ਵਾਅਦਾ ਨਿਭਾਇਆ, ਉਹਨੂੰ ਮੁੱਖ ਮੰਤਰੀ ਬਣਾਇਆ। ਉਹ ਮੁੱਖ ਮੰਤਰੀ ਫਿਰ ਪਾਲਟੀ ਮਾਰ ਗਿਆ ਤੇ ਉੱਥੇ ਐਡੀ ਵੱਡੀ ਮੁਸੀਬਤ ਖੜ੍ਹ ਗਈ ਆ NDA ਲਈ ਕਿ ਪਿਛਲੇ 2-3 ਹਫ਼ਤਿਆਂ ਤੋਂ ਕੋਈ ਸਾਂਝੀ ਰੈਲੀ ਨਹੀਂ ਹੋ ਰਹੀ ਕਿਸੇ ਉਮੀਦਵਾਰ ਦੇ ਹੱਕ ਵਿੱਚ। ਇੱਥੋਂ ਤੱਕ ਵੀ ਨਿਤਿਸ਼ ਕੁਮਾਰ ਦੇ ਹੱਕ ਵਿੱਚ, ਇੱਕ ਕੈਂਡੀਡੇਟ ਦੇ ਹੱਕ ਵਿੱਚ ਪ੍ਰਧਾਨ ਮੰਤਰੀ ਤਾਂ ਆ ਗਿਆ ਸੀ, ਪਰ ਨਿਤਿਸ਼ ਖੁਦ ਨਹੀਂ ਆਏ। ਔਰ ਪਿਛਲੇ ਇੱਕ ਮਹੀਨੇ ਤੋਂ ਲਗਭਗ ਨਿਤਿਸ਼ ਅਲੋਪ ਆ। ਮੀਡੀਆ ਵਿੱਚ ਵੀ ਕੋਈ ਬਹੁਤ ਵੱਡਾ ਉਹਨਾਂ ਦਾ ਕੋਈ ਰੋਲ ਨਹੀਂ ਨਜ਼ਰ ਅੰਦਾਜ਼ ਆ ਰਿਹਾ, ਕੋਈ ਨਜ਼ਰ ਆ ਰਿਹਾ।
ਤੇ ਇਸ ਕਰਕੇ ਬੰਗਾਲ ਦੀ ਗੱਲ ਕਰੀਏ ਤਾਂ ਸੰਦੇਸ਼ ਖਾਲੀ ਨੂੰ ਲੈ ਕੇ ਜਿਹੜਾ ਇੱਕ ਵੱਡਾ ਬਖੇੜਾ ਖੜ੍ਹਾ ਕੀਤਾ ਸੀ BJP ਨੇ ਮਮਤਾ ਸਰਕਾਰ ਦੇ ਖਿਲਾਫ, ਉਹਦੀ ਪੂਰਤੀ ਨਜ਼ਰ ਹੁੰਦੀ ਆ ਰਹੀ ਆ। ਰਾਜਪਾਲ ਵੱਲੋਂ ਇੱਕ ਔਰਤ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਤੇ ਦੂਸਰਾ ਸੰਦੇਸ਼ ਖਾਲੀ ਵਿੱਚ ਜਿਹੜਾ ਸਿਟਿੰਗ ਆਪਰੇਸ਼ਨ ਕੀਤਾ ਗਿਆ, ਉਸ ਸਿਟਿੰਗ ਆਪਰੇਸ਼ਨ ਵਿੱਚ ਔਰਤ ਨੇ ਦਾਅਵਾ ਕਰ ਦਿੱਤਾ ਉਸ ਬੰਦੇ ਨੇ ਕਿ ਕੋਈ ਕਿਸੇ ਨਾਲ ਕੋਈ ਬਦਸਲੂਕੀ ਨਹੀਂ ਹੋਈ, ਕਿਸੇ ਨਾਲ ਕੋਈ ਜ਼ਬਰ ਜਨਾਹ ਨਹੀਂ ਹੋਇਆ, ਕੋਈ ਸ਼ੋਸ਼ਣ ਨਹੀਂ ਹੋਇਆ। ਉਹ ਸਿਰਫ ਇੱਕ ਮਸਲਾ ਖੜ੍ਹਾ ਕੀਤਾ ਗਿਆ ਸੀ ਮਮਤਾ ਨੂੰ ਬਦਨਾਮ ਕਰਨ ਲਈ, ਤੇ ਲੋਕਾਂ ਵਿੱਚ ਇਹ ਵੀ ਗੁੱਸਾ ਆਇਆ। ਸੋ ਇਸ ਕਰਕੇ ਜਿਹੜੀ 435 ਸੀਟਾਂ ਵਿੱਚੋਂ 116 ਉਮੀਦਵਾਰ ਕਿਰਾਏ 'ਤੇ ਲੈ ਕੇ ਦੁਨੀਆ ਦੀ ਸਭ ਤੋਂ ਵੱਡੀ ਭਾਰਤੀ ਜਨਤਾ ਪਾਰਟੀ ਦਾਅਵਾ ਕਰ ਰਹੀ ਹੈ ਕਿ ਦਿੱਲੀ ਦੀ ਤੀਸਰੀ ਵਾਰ ਤਖਤ 'ਤੇ ਅਸੀਂ ਬਿਰਾਜਮਾਨ ਹੋ ਜਾਵਾਂਗੇ। ਸ਼ਾਇਦ ਉਹਦਾ 4 ਤਰੀਕ ਨੂੰ ਸ਼ਾਮ ਨੂੰ 4 ਵਜੇ ਇਹ ਭਰਮ ਵੀ ਦੂਰ ਹੋ ਜਾਏਗਾ। ਤੁਸੀਂ ਬੱਸ 'ਚ ਸਫ਼ਰ ਕਰੋ, ਟ੍ਰੇਨ 'ਚ ਸਫ਼ਰ ਕਰੋ, ਪੈਦਲ ਚੱਲੋ, ਲੋਕਾਂ ਦੇ ਚਿਹਰੇ ਪੜ੍ਹ ਕੇ ਦੇਖੋ ਲੋਕਾਂ ਦੇ ਅੰਦਰ ਕਿੰਨਾ ਗੁੱਸਾ ਆ। ਕੋਈ ਰੁਜ਼ਗਾਰ ਦੀ ਨਹੀਂ ਗੱਲ ਹੋ ਰਹੀ, ਖਾਲੀ ਧਰਮ ਨੂੰ ਹਾਵੀ ਕੀਤਾ ਜਾ ਰਿਹਾ ਸੱਤਾ ਦੇ ਉੱਪਰ ਵੋਟਾਂ ਲੈਣ ਦੇ ਲਈ। ਇਸ ਕਰਕੇ ਲੋਕਾਂ ਨੇ ਪਿਛਲੇ 10 ਸਾਲ ਤੋਂ ਜੋ BJP ਨੇ ਲੋਕਾਂ ਨਾਲ ਕੀਤਾ, ਉਸ ਤੋਂ ਕਾਫੀ ਸਬਕ ਸਿੱਖਿਆ। ਕਿੱਥੇ ਇੱਕ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਮੋਦੀ ਵੀ BJP ਦਾ ਨਾਂ ਨਹੀਂ ਬਹੁਤਾ ਲੈਂਦਾ ਜੀ, ਉਹ ਵੀ ਮੋਦੀ ਦੀ ਗਰੰਟੀ ਦਿੰਦੇ, ਭਾਜਪਾ ਵੱਲੋਂ ਤਾਂ ਕੋਈ ਗਰੰਟੀ ਦਿੰਦਾ ਹੀ ਨਹੀਂ। ਉਹ ਜੋ ਵੀ ਕਰਦੇ ਮੋਦੀ ਕਰਦੇ ਆ। ਪਰ ਜਦੋਂ ਕਰਨਾਟਕ ਵਿੱਚ ਸਰਕਾਰ ਆਈ ਕਾਂਗਰਸ ਦੀ, ਤਾਂ ਮੋਦੀ ਸਾਹਿਬ ਨੇ ਜ਼ਿੰਮੇਵਾਰੀ ਨਹੀਂ ਚੁੱਕੀ, ਮੇਰੇ ਕਰਕੇ ਹਾਰ ਗਿਆ। ਤੇਲੰਗਾਨਾ ਵਿੱਚ ਹਾਰ ਗਏ, ਉੱਥੇ ਮੋਦੀ ਸਾਹਿਬ ਨੇ ਆਪਣੀ, ਮਤਲਬ ਜੇ ਹਾਰ ਗਏ ਤਾਂ ਫਿਰ ਭਾਰਤੀ ਜਨਤਾ ਪਾਰਟੀ ਹਾਰਦੀ ਹੈ, ਜਾਂ ਫਿਰ ਜਿਹੜੀ ਲੋਕਲ ਲੀਡਰਸ਼ਿਪ ਹੈ ਉਹਨਾਂ ਦੇ ਸਿਰ ਮੜ੍ਹ ਦਿੱਤਾ ਜਾਂਦਾ ਸਾਰਾ ਕੁਛ। ਜੇ ਜਿੱਤ ਗਏ ਤਾਂ ਮੋਦੀ ਕਰਕੇ, ਹਰ ਗਰੰਟੀ ਮੋਦੀ ਕਰਕੇ, ਮੋਦੀ ਦੀ ਗਰੰਟੀ ਹੈ। ਉਹ ਮੋਦੀ ਜਿਹਨੇ ਪਿਛਲੇ 10 ਸਾਲਾਂ ਵਿੱਚ ਇੱਕ ਵੀ ਪੱਤਰਕਾਰ ਨੂੰ ਕੋਈ ਸੰਬੋਧਨ ਨਹੀਂ ਕੀਤਾ ਪ੍ਰੈਸ ਕਾਨਫਰੰਸ ਨੂੰ, ਔਰ ਗੋਦੀ ਮੀਡੀਆ ਵਿੱਚ ਇੱਕ ਵੀ ਪੱਤਰਕਾਰ ਇੰਨੀ ਮਰਦਾਨਗੀ ਨਹੀਂ ਹੈਗੀ ਕਿ ਮੋਦੀ ਸਾਹਿਬ ਨੂੰ ਕੋਈ ਖੁੱਲ੍ਹ ਕੇ ਪੁੱਛ ਸਕਣ।
ਔਰ ਪਿਛਲੇ 10 ਸਾਲ ਤੋਂ ਸਾਡੇ ਕਿਸੇ ਵੀ ਮੁਲਕ ਦੇ ਨਾਲ ਕੋਈ ਚੰਗੇ ਸੰਬੰਧ ਨਹੀਂ ਹੈ। ਕੈਨੇਡਾ ਨਾਲ ਅਸੀਂ ਫਸੇ ਫਿਰਦੇ ਹਾਂ, ਅਮਰੀਕਾ ਤੋਂ ਅਸੀਂ ਨਿਰਾਸ਼ ਹਾਂ, ਔਰ ਇੱਥੋਂ ਤੱਕ ਕਿ ਜਿਹੜੇ ਛੋਟੇ ਛੋਟੇ ਦੇਸ਼ ਸਾਡੇ ਆਲੇ ਦੁਆਲੇ ਲੱਗਦੇ, ਬੰਗਲਾਦੇਸ਼ ਤੱਕ, ਉਹ ਵੀ ਸਾਨੂੰ ਅੱਖਾਂ ਦਿਖਾਉਂਦੇ ਆ। ਤੇ ਚੋਣਾਂ ਜਿੱਤਣ ਲਈ ਅਸੀਂ ਪਾਕਿਸਤਾਨ ਨੂੰ ਸੁਪਨੇ ਵਿੱਚ ਵੀ ਗਾਲਾਂ ਕੱਢੀ ਜਾਂਦੇ ਹਾਂ। ਸੋ ਇਸ ਕਰਕੇ ਲੋਕਾਂ ਨੇ ਕੰਧ 'ਤੇ ਲਿਖਿਆ ਪੜ੍ਹ ਲਿਆ ਤੇ ਪੜ੍ਹਨ ਤੋਂ ਬਾਅਦ ਇਸ ਵਾਰ 101% ਇਹ ਲੱਗਦਾ ਕਿ ਅਬ ਕੀ ਬਾਰ ਭਾਜਪਾ 400 ਪਾਰ ਨਹੀਂ, ਅਬ ਕੀ ਬਾਰ ਭਾਜਪਾ ਸੱਤਾ ਤੋਂ ਬਾਹਰ।